ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ। ਪਲੇਨ ਸੂਟ ਆਏ ਨੇ ਆਪਣੇ ਲਈ, ਬਹੁਤ ਸੋਹਣਾ ਮਾਲ ਆਇਆ ਜੀ। ਕਲਰ ਆਏ ਨੇ ਬਹੁਤ ਟੌਪ ਦੇ, ਸਾਰੇ ਨਿਊ ਕਲਰ ਨੇਗੇ, ਪੂਰੇ ਘੈਂਟ ਕਲਰ ਆਏ ਨੇ ਸਾਰੇ। ਦਿਖਾਓ, ਪਿਓਰ ਜਰਕਨ ਫਿਓਨਾ ਦਾ ਕੱਪੜਾ ਹੋਊਗਾ। ਲਵੇ ਕਰਕੇ ਦਿਖਾ ਦਿਓ ਕੈਮਰਾ ਜੀ। ਬਹੁਤ ਘੈਂਟ ਕੱਪੜਾ, ਸੌਫਟ ਸੌਫਟ ਕੱਪੜਾ ਹੋਊਗਾ ਵਿੱਚ। ਜਰਕਨ ਫਿਓਨਾ ਓਰੀਜਨਲ ਲਾਈਨਿੰਗ ਵਾਲਾ ਕੱਪੜਾ ਦਿਖਾ ਦਿਓ ਜੀ। ਰੰਗ ਚੈੱਕ ਕਰਾ ਦਿਓ, ਬਹੁਤ ਘੈਂਟ ਕਲਰ ਆਏ ਨੇ ਸਾਰੇ। ਰੰਗ ਚੈੱਕ ਕਰਾ ਦਿਓ ਤੁਸੀਂ। ਇਧਰ ਰੰਗ ਸਾਰੇ ਐਨ ਸੋਹਣੇ ਸੋਹਣੇ ਰੰਗ ਆਪਾਂ ਚੁਣ ਕੇ ਲਾਏ ਹੋਏ ਨੇ। ਕੱਲਾ ਕੱਲਾ ਰੰਗ ਚੈੱਕ ਕਰ ਲਓ, ਪੂਰੀ ਕੁਆਂਟੀਟੀ ਦੇ ਵਿੱਚ ਮਾਲ ਆਇਆਗਾ। ਰੰਗ ਸਾਰੇ ਨਵੇਂ ਰੰਗ ਨੇ, ਬਹੁਤ ਸੋਹਣੇ ਟ੍ਰੈਂਡਿੰਗ ਵਾਲੇ ਕਲਰ ਆਏ ਨੇ ਜੀ। ਜਿਹਨੂੰ ਵੀ ਮਾਲ ਚਾਹੀਦਾ ਉਹ ਪਹੁੰਚੋ ਦਸ਼ਮੇਸ਼ ਕਲਾਥ ਹਾਊਸ ਹੋਟਲਾ ਕਲਾਂ ਪਹੁੰਚੋ। ਆਪਣੇ ਲਈ ਪੂਰਾ ਸਟਾਕ ਪਹੁੰਚ ਚੁੱਕਿਆ ਜੀ ਮਾਲ ਦਾ, ਜਿੰਨਾ ਮਰਜ਼ੀ ਲੈ ਜਾਓ। ਸਾਰੇ ਪਲੇਨ ਸੂਟ ਨੇ, ਜਿਹਨੇ ਵਰਕ ਕਰਾਉਣ ਵਾਸਤੇ ਕੱਪੜਾ ਲੈਣਾ, ਬਹੁਤ ਸੋਹਣਾ ਕੱਪੜਾ, ਬਹੁਤ ਸੋਹਣਾ ਵਰਕ ਹੁੰਦਾ ਜੀ। ਕੱਪੜਾ ਚੈੱਕ ਕਰ ਲਓ, ਬਹੁਤ ਟੌਪ ਦਾ ਕੱਪੜਾ ਜੀ। ਲਓ ਜੀ, ਓਰੀਜਨਲ ਜਰਕਨ ਫਿਓਨਾ ਹੋਊਗਾ, ਬਹੁਤ ਲੈਸ ਰੇਟ ਦੇ ਵਿੱਚ ਆਇਆ ਜੀ। ਸਿਰਫ 350 ਰੁਪਏ ਦੇ ਵਿੱਚ ਸੂਟ ਹੈਗਾ, ਸਿਰਫ 350 ਰੁਪਏ ਦੇ ਵਿੱਚ। ਘੱਟੋ ਘੱਟ 800 ਰੁਪਏ ਦਾ ਸੂਟ ਹੈ ਜੀ। ਲੋਟ ਦੇ ਵਿੱਚ ਮਾਲ ਹੈ, 350 ਰੁਪਏ ਦੇ ਵਿੱਚ ਲੱਗ ਜੂ। ਰੰਗ ਚੈੱਕ ਕਰਾ ਦਿਓ, ਸਾਰੇ ਨਿਊ ਕਲਰ ਨੇਗੇ। ਕੱਲਾ ਕੱਲਾ ਰੰਗ ਦਿਖਾ ਦਿਓ ਜੀ, ਬਹੁਤ ਘੈਂਟ ਕਲਰ ਨੇ। ਲਓ ਜੀ, ਕਲਰ ਦਿਖਾਓ ਜੀ। ਲਓ ਜੀ, ਨੇਵੀ, ਲਓ ਲਾਈਟ ਸ਼ੇਡ, ਰਾਣੀ ਕਲਰ, ਬਹੁਤ ਸੋਹਣਾ ਓਰੀਜਨਲ ਔਰੇਂਜ ਕਲਰ, ਬਹੁਤ ਟ੍ਰੈਂਡ ਹੋ ਗਿਆ ਜੀ। ਲਓ ਜੀ, ਪਰਪਲ ਸ਼ੇਡ, ਬੋਟਲ ਗ੍ਰੀਨ, ਦੇਖੋ ਜੀ ਰੰਗ ਬਹੁਤ ਸੋਹਣਾ। ਯੈਲੋ ਕਲਰ ਦਾ ਬਹੁਤ ਰਿਵਾਜ ਹੋ ਗਿਆ, ਬਹੁਤ ਸੋਹਣਾ ਰੰਗ ਹੈ ਜੀ। ਆਹ ਲਓ ਜੀ, ਸਰਦਈ ਰੰਗ ਜੀ। ਲਓ ਜੀ, ਇਹ ਹੋ ਗਿਆ ਸਪੈਸ਼ਲ ਕਲਰ ਵੀ ਪਹੁੰਚ ਗਿਆ। ਲਓ ਜੀ, ਸਭ ਤੋਂ ਵੱਧ ਕੁੜੀਆਂ ਦੀ ਚੁਆਇਸ ਵਾਲਾ ਕਲਰ ਬਲੈਕ ਪਹੁੰਚ ਗਿਆ। ਇਹ ਸਭ ਤੋਂ ਵੱਧ ਆਇਆ ਜੀ, ਸਭ ਤੋਂ ਵੱਧ ਵਿਕ ਰਿਹਾ ਹੈਗਾ। ਰੰਗ ਸਾਰੇ ਟੌਪ ਕਲਾਸ ਕਲਰ ਨੇ ਜੀ। ਦਿਖਾ ਦਿਓ ਜੀ, ਰੰਗ ਸਾਰੇ ਦਿਖਾ ਦਿਓ ਬਾਬਿਓ। ਲਓ ਜੀ, ਓਕੇ ਜੀ, ਪਹੁੰਚੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਓਕੇ ਜੀ, ਧੰਨਵਾਦ।